Narendra Modi ਨੇ ਰਾਸ਼ਟਰਪਤੀ ਨੂੰ ਸੌਂਪਿਆ ਅਸਤੀਫਾ, ਸਤਾਰਵੀਂ ਲੋਕ ਸਭਾ ਭੰਗ ਕਰਨ ਦੀ ਕੀਤੀ ਸਿਫਾਰਿਸ਼। ਅਗਲੀ ਸਰਕਾਰ ਦੇ ਗਠਨ ਤੱਕ ਬਣੇ ਰਹਿਣਗੇ ਕਾਰਜਕਾਰੀ ਪੀਐਮ। ਅੱਠ ਜੂਨ ਨੂੰ ਮੁੜ ਪੀਐਮ ਅਹੁਦੇ ਦੀ ਚੁੱਕ ਸਕਦੇ ਨੇ ਸਹੁੰ। ਨਵੀਂ ਸਰਕਾਰ ਬਣਾਉਣ ਦੇ ਲਈ ਕੋਸ਼ਿਸ਼ਾਂ ਤੇਜ਼। ਥੋੜ੍ਹੀ ਦੇਰ ਦੇ ਵਿੱਚ ਦਿੱਲੀ 'ਚ NDA ਦੀ ਬੈਠਕ। nitish kumar ਤੇ Chandrababu Naidu ਪਹੁੰਚ ਚੁੱਕੇ ਨੇ ਦਿੱਲੀ। ਇੰਡੀਆ ਗੱਠਜੋੜ ਦੇ ਵਿੱਚ ਵੀ ਹਲਚਲ ਤੇਜ਼। ਬੈਠਕ 'ਚ ਸ਼ਾਮਲ ਹੋਣ ਦੇ ਲਈ ਦਿੱਲੀ ਪਹੁੰਚ ਰਹੇ ਅਲਾਇੰਸ ਪਾਰਟਨਰ। ਤੇਜਸਵੀ ਯਾਦਵ ਬੋਲੇ, ਅਸੀਂ ਸਰਕਾਰ ਬਣਾਉਣ ਦੀ ਕਰ ਰਹੇ ਹਾਂ ਕੋਸ਼ਿਸ਼। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਨੂੰ ਮਿਲੀ ਪਤਨੀ ਕਿਰਨਦੀਪ ਕੌਰ। ਲੋਕ ਸਭਾ ਸੀਟ ਜਿੱਤਣ ਤੋਂ ਬਾਅਦ ਕੀਤੀ ਮੁਲਾਕਾਤ। ਦੋ ਲੱਖ ਵੋਟਾਂ ਦੇ ਫਰਕ ਦੇ ਨਾਲ ਜਿੱਤੇ ਨੇ ਅੰਮ੍ਰਿਤਪਾਲ। ਦਿੱਲੀ 'ਚ ਲਾਜਪਤ ਨਗਰ ਦੇ ਹਸਪਤਾਲ 'ਚ ਲੱਗੀ ਭਿਆਨਕ ਅੱਗ। ਫਿਲਹਾਲ ਜਾਨੀ ਨੁਕਸਾਨ ਦੀ ਨਹੀਂ ਕੋਈ ਖਬਰ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਸੋਲਾਂ ਗੱਡੀਆਂ ਮੌਜੂਦ।
ਅੱਗੇ ਹੋ ਗਏ ਆ। ਚਰਨਜੀਤ ਚੰਨੀ ਜਿੱਤ ਚੁੱਕੇ ਨੇ। ਵੱਡੀ ਖਬਰ ਸਾਰੀ ਸੈਲਜਾ ਨੂੰ।
ਨਤੀਜੇ ਮਤਲਬ news eighteen.
Amritpal Singh ਨੂੰ ਲੀਡ ਮਿਲੀ ਹੈ ਪੰਥਕ।
News eighteen Punjab Haryana ਬਣਿਆ ਚੌਵੀ ਦੇ ਇਲੈਕਸ਼ਨ ਦਾ ਚੈਂਪੀਅਨ।
ਇੱਕ ਹੋਰ ਵੱਡੀ ਖਬਰ ਆ ਰਹੀ ਹੈ ਸੀਟ ਨੂੰ ਲੈ ਕੇ।
ਕੀ ਫੈਕਟਰ
ਨਤੀਜਿਆਂ ਵਾਲੇ ਦਿਨ ਪੰਜਾਬ ਹਰਿਆਣਾ ਨੇ ਵੇਖਿਆ ਸਿਰਫ news eighteen.
ਸਿਮਰਤ ਕੌਰ ਬਾਦਲ ਜਿਵੇਂ ਇੱਕ ਕਰਕੇ ਤੇਰਾਂ ਦੀਆਂ ਤੇਰਾਂ ਸੀਟਾਂ ਵੀ ਤੇ ਚੰਡੀਗੜ੍ਹ ਦਾ ਮਨੀਸ਼ ਤਿਵਾਰੀ ਅੱਗੇ ਨੇ।
ਇੱਥੇ ਨਜ਼ਰ ਆ ਰਿਹਾ ਹੈ NDA ਦੇ ਖਾਤੇ
ਉੱਤੇ ਕੀ ਕੁਝ ਅਪਡੇਟ ਹੈ, ਉਸ ਦਾ ਰੁਖ ਕਰਦੇ ਹਾਂ।
ਟੀਵੀ ਤੇ ਡਿਜੀਟਲ ਤੇ ਸਭ ਤੋਂ ਜ਼ਿਆਦਾ ਵੇਖਿਆ ਗਿਆ news eighteen.
ਇੱਕ ਲੱਖ ਬਵੰਜਾ ਹਜ਼ਾਰ ਵੋਟਾਂ ਦੇ ਨਾਲ।
ਸਰਕਾਰ ਚੁੱਕੇ ਨੇ ਅੰਮ੍ਰਿਤਸਰ
ਸਿਰਫ news eighteen ਹੀ ਦਰਸ਼ਕਾਂ ਨੂੰ ਆਇਆ ਰਾਸ।
ਕਰਨਾਲ।
ਪੰਜਾਬ ਹਰਿਆਣਾ ਦੇ ਵਿੱਚ ਕੋਈ ਵੀ ਨਹੀਂ ਸੀ ਨੇੜੇ ਤੇੜੇ।
ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ। ਨਰਿੰਦਰ ਮੋਦੀ ਨੇ ਰਾਸ਼ਟਰਪਤੀ ਨੂੰ ਅਸਤੀਫਾ ਸੌਂਪ ਦਿੱਤਾ ਹੈ। ਪ੍ਰਧਾਨ ਮੰਤਰੀ ਅਹੁਦੇ ਤੋਂ ਅਸਤੀਫਾ ਸੌਂਪਿਆ ਹੈ। ਦੱਸਦੇ ਕਿ ਸਤਾਰਵੀਂ ਲੋਕ ਸਭਾ ਭੰਗ ਕਰਨ ਦੀ ਸਿਫਾਰਿਸ਼ ਕੀਤੀ ਹੈ। ਤਾਂ ਨਵੀਂ ਸਰਕਾਰ ਦੇ ਗਠਨ ਤੱਕ ਕਾਰਜਕਾਰੀ ਪੀਐਮ ਬਣੇ ਰਹਿਣਗੇ ਨਰਿੰਦਰ ਮੋਦੀ। ਅੱਠ ਜੂਨ ਨੂੰ ਪੀਐਮ ਦੇ ਵਜੋਂ ਸਹੁੰ ਚੁੱਕੀ ਜਾ ਸਕਦੀ ਹੈ, ਪਰ ਉਸ ਤੋਂ ਪਹਿਲਾਂ ਲਗਾਤਾਰ ਨਜ਼ਰਾਂ ਇਹ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਕੀ ਕੁਝ ਨਜ਼ਰ ਆ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਦਾਅਵਾ ਇੰਡੀਆ ਗੱਠਜੋੜ ਵੀ ਕਰ ਰਿਹਾ ਹੈ ਕਿ ਅਸੀਂ ਵੀ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਉੱਥੇ ਹੀ ਨੰਬਰਸ ਜਿਹੜੇ ਨੇ ਉਹ ਕੁਝ ਹੋਰ ਕਹਿ ਰਹੇ ਨੇ, ਕਿਉਂਕਿ ਇਕੱਲੇ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਬੀਜੇਪੀ ਦੀ ਤਾਂ ਬਹੁਮਤ ਉਹਨਾਂ ਦੇ ਕੋਲ ਨਹੀਂ ਹੈ। ਤਾਂ ਇਸ ਨੂੰ ਲੈ ਕੇ NDA ਦੇ ਕੋਲ ਜ਼ਰੂਰ ਬਹੁਮਤ ਹੈ। ਦੋ ਸੌ ਬਾਨਵੇਂ ਸੀਟਾਂ ਜਿਹੜੀਆਂ ਨੇ ਉਹ NDA ਦੇ ਕੋਲ ਨੇ ਔਰ ਬੀਜੇਪੀ ਦੇ ਕੋਲ ਦੋ ਸੌ ਚਾਲੀ ਸੀਟਾਂ ਨੇ। ਇਸੇ ਤਰੀਕੇ ਟੀਡੀਪੀ ਦੇ ਕੋਲ ਸੋਲਾਂ ਸੀਟਾਂ ਨੇ, ਜੇਡੀਯੂ ਦੇ ਕੋਲ ਬਾਰਾਂ ਸੀਟਾਂ ਨੇ, ਤਾਂ ਬਾਕੀ ਹੋਰ ਪਾਰਟੀਆਂ ਦੇ ਕੋਲ ਜਿਹੜੀਆਂ ਦੋ, ਪੰਜ, ਸੱਤ ਤੇ ਦਸ ਹੋਰ ਸਹਿਯੋਗੀ ਨੇ। ਤਾਂ ਕੁੱਲ ਮਿਲਾ ਕੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੱਸ ਦਈਏ ਕਿ ਉਪ ਰਾਸ਼ਟਰਪਤੀ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ। ਦੂਸਰੀ ਤਸਵੀਰ ਤੁਹਾਨੂੰ ਦਿਖਾਈ ਹੈ ਔਰ ਇੱਕ ਤਸਵੀਰ ਰਾਸ਼ਟਰਪਤੀ ਨੂੰ ਜਦੋਂ ਅਸਤੀਫਾ ਸੌਂਪਿਆ ਗਿਆ ਹੈ, ਤਾਂ ਅਸੀਂ ਤਸਵੀਰ ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਦਿਖਾ ਰਹੇ ਹਾਂ ਕਿ NDA ਦੇ ਕੋਲ ਇਸ ਵੇਲੇ ਕੀ ਨੰਬਰ ਹੈ ਔਰ ਇੰਡੀਆ ਗੱਠਜੋੜ ਦੇ ਕੋਲ ਕੀ ਨੰਬਰ ਹੈ। ਦੋ ਸੌ ਚੌਂਤੀ ਦਾ ਅੰਕੜਾ ਇੰਡੀਆ ਗੱਠਜੋੜ ਦੇ ਕੋਲ ਹੈ ਤਾਂ NDA ਕੋਲ ਦੋ ਸੌ ਬਾਨਵੇਂ ਦਾ। ਔਰ ਇਸੇ ਤਰੀਕੇ ਜਿਹੜੀਆਂ ਪਾਰਟੀਆਂ ਨੇ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਆਖਰਕਾਰ ਕਿੰਨਾ ਅੰਕੜਾ ਜਿਹੜਾ ਹੈ ਉਹ ਕਿਸ ਤਰੀਕੇ ਦੇ ਨਾਲ ਜੁੜਦਾ ਹੈ, ਕਿਉਂਕਿ ਜੇਕਰ ਇੰਡੀਆ ਗੱਠਜੋੜ ਦਾ ਜ਼ਿਕਰ ਕੀਤਾ ਜਾਏ ਤਾਂ ਟੀਐਮਸੀ ਦੀਆਂ ਸੀਟਾਂ ਨੂੰ ਮਿਲਾ ਕੇ ਦੋ ਸੌ ਚੌਂਤੀ ਅੰਕੜਾ ਬਣਦਾ ਹੈ। ਤਾਂ ਐਸਪੀ ਦੇ ਕੋਲ ਸੈਂਤੀ ਸੀਟਾਂ ਨੇ, ਟੀਐਮਸੀ ਦੇ ਕੋਲ ਉਨੱਤੀ, ਇਸੇ ਤਰੀਕੇ ਡੀਐਮਕੇ ਦੇ ਕੋਲ ਬਾਈ, ਕਾਂਗਰਸ ਦੇ ਕੋਲ ਨੜਿਨਵੇਂ, ਤਾਂ ਬਾਕੀ ਹੋਰ ਸਹਿਯੋਗੀ ਉੱਨੀ ਔਰ ਸੀਪੀਆਈਐਮ ਚਾਰ ਸੀਟਾਂ, ਆਮ ਆਦਮੀ ਪਾਰਟੀ ਦੇ ਕੋਲ ਤਿੰਨ ਸੀਟਾਂ। ਤਾਂ ਸਾਰਿਆਂ ਨੂੰ ਜੋੜ ਤੋੜ ਕੇ ਦੋ ਸੌ ਚੌਂਤੀ ਦਾ ਅੰਕੜਾ ਬਣਦਾ ਹੈ। ਜੇਕਰ ਸਰਕਾਰ ਬਣਾਉਣੀ ਹੈ ਤਾਂ ਦੋ ਸੌ ਬਹੱਤਰ ਦਾ ਅੰਕੜਾ ਚਾਹੀਦਾ ਹੈ, ਮੈਜਿਕ ਨੰਬਰ ਚਾਹੀਦਾ ਹੈ। ਤਾਂ ਉਹ ਮੈਜਿਕ ਨੰਬਰ ਅਜੇ ਨਜ਼ਰ ਨਹੀਂ ਆ ਰਿਹਾ ਇੰਡੀਆ ਗੱਠਜੋੜ ਦੇ ਕੋਲ। ਹਾਲਾਂਕਿ ਰਾਤੋਂ ਰਾਤ ਕੋਈ ਜੋੜ ਤੋੜ ਹੁੰਦਾ ਹੈ, ਕਿਉਂਕਿ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ, ਲਗਾਤਾਰ ਮੀਟਿੰਗਸ ਨੂੰ ਲੈ ਕੇ ਜਾਣਕਾਰੀ ਮਿਲ ਰਹੀ ਹੈ। ਮੀਟਿੰਗ ਹੋਣੀ ਹੈ, NDA ਗੱਠਜੋੜ ਦੀ ਵੀ ਹੋਣੀ ਹੈ ਔਰ ਇੰਡੀਆ ਅਲਾਇੰਸ ਦੀ ਵੀ ਹੋਣੀ ਹੈ। ਸਾਰੇ ਜਿਹੜੇ ਮੈਂਬਰ ਨੇ ਉਹ ਲਗਭਗ ਪਹੁੰਚ ਚੁੱਕੇ ਨੇ। ਤਾਂ ਕੁੱਲ ਮਿਲਾ ਕੇ ਇਹ ਤਸਵੀਰਾਂ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਨਾਲ ਜਦੋਂ ਮੁਲਾਕਾਤ ਕੀਤੀ ਗਈ ਔਰ ਨਾਲ ਹੀ ਅਸਤੀਫਾ ਆਪਣਾ ਸੌਂਪਿਆ ਗਿਆ, ਕਿਉਂਕਿ ਸੁਭਾਵਿਕ ਤੌਰ ਤੇ ਸਰਕਾਰ ਜਿਹੜੀ ਹੈ ਉਹ ਭੰਗ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ, ਮਾਫ ਕਰਿਓ, ਲੋਕ ਸਭਾ ਭੰਗ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਤੋਂ ਬਾਅਦ ਅੱਠ ਜੂਨ ਨੂੰ ਜਿਹੜੀ ਹੈ ਸਹੁੰ ਚੁੱਕੀ ਜਾਏਗੀ। ਤਾਂ ਸਤਾਰਵੀਂ ਲੋਕ ਸਭਾ ਭੰਗ ਕਰਨ ਦੀ ਸਿਫਾਰਿਸ਼ ਹੋਈ ਹੈ ਔਰ ਅਠਾਰਵੀਂ ਲੋਕ ਸਭਾ ਦੇ ਤਹਿਤ ਸਹੁੰ ਚੁੱਕੀ ਜਾਣੀ ਹੈ ਅੱਠ ਜੂਨ ਨੂੰ। ਇਹ ਦਿਨ ਤੈਅ ਕੀਤਾ ਜਾ ਰਿਹਾ ਹੈ, ਜੋ ਜਾਣਕਾਰੀ ਮਿਲ ਰਹੀ ਹੈ। ਤਾਂ ਅੱਠ ਜੂਨ ਨੂੰ ਸਹੁੰ ਚੁੱਕੀ ਜਾਏਗੀ ਔਰ ਉਸ ਤੋਂ ਪਹਿਲਾਂ ਬਿਲਕੁਲ ਪ੍ਰਸਤਾਵ ਜਿਹੜਾ ਹੈ ਉਹ ਪੇਸ਼ ਕਰਨਾ ਹੋਏਗਾ ਕਿ ਕਿੰਨੇ ਜਿਹੜੇ ਸੰਸਦ ਨੇ ਉਹਨਾਂ ਦੇ ਨਾਲ ਨੇ। ਤਾਂ ਸਾਰਾ ਇੱਕ ਪ੍ਰੋਸੈਸ ਹੁੰਦਾ ਹੈ ਜਿਸ ਦੇ ਚੱਲਦੇ ਸਰਕਾਰ ਬਣਾਈ ਜਾਏਗੀ। ਔਰ ਦੂਸਰੇ ਪਾਸੇ ਇੰਡੀਆ ਗੱਠਜੋੜ ਦੀਆਂ ਵੀ ਕੋਸ਼ਿਸ਼ਾਂ ਨੇ, ਜੋੜ ਤੋੜ ਦੀ ਰਾਜਨੀਤੀ, ਇਸ ਦੇ ਵਿਚਾਲੇ ਕਈ ਤਸਵੀਰਾਂ ਆ ਰਹੀਆਂ ਨੇ, ਕਈ ਬਿਆਨ ਆ ਰਹੇ ਨੇ। ਤਾਂ ਇਹ ਸਭ ਕੁਝ ਇਸ ਵੇਲੇ ਨਜ਼ਰ ਆ ਰਿਹਾ ਹੈ, ਕਿਉਂਕਿ ਜੋ ਜਨਾਦੇਸ਼ ਦਿੱਤਾ ਹੈ ਜਨਤਾ ਨੇ, ਕੱਲ ਜੋ ਇਹ ਫੈਸਲਾ ਆਇਆ, ਕੱਲ ਚਾਰ ਜੂਨ ਨੂੰ ਇਹ ਨੰਬਰ ਸਾਹਮਣੇ ਆਇਆ। ਤਾਂ ਥੋੜੀ ਦੇਰ ਦੇ ਵਿੱਚ NDA ਦੀ ਮੀਟਿੰਗ ਹੋਏਗੀ ਔਰ NDA ਦੇ ਸਹਿਯੋਗੀ ਦਲਾਂ ਦੇ ਲੀਡਰ ਦਿੱਲੀ ਪਹੁੰਚ ਚੁੱਕੇ ਨੇ। ਕਿੰਗ ਮੇਕਰ nitish kumar, Chandrababu Naidu ਪਹੁੰਚ ਚੁੱਕੇ ਨੇ, ਜਿਨ੍ਹਾਂ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਉਹਨਾਂ ਕਿਹਾ ਕਿ ਸਾਡਾ ਸਮਰਥਨ NDA ਨੂੰ ਹੈ, ਇਹ ਨਾਇਡੂ ਨੇ ਕਿਹਾ ਹੈ। ਤਾਂ ਅਸੀਂ ਤੀਜੀ ਵਾਰ ਉਹਨਾਂ ਕਿਹਾ ਕਿ ਕਿੰਗ ਮੇਕਰ ਬਣਾਂਗੇ, ਸਰਕਾਰ ਤਾਂ ਹੁਣ ਵੀ ਇੱਕ ਅਜਿਹੇ ਸਿਆਸਤਦਾਨ ਜਿਨ੍ਹਾਂ ਤੇ ਸਭ ਦੀਆਂ ਨਜ਼ਰਾਂ ਇਸ ਵੇਲੇ ਟਿਕੀਆਂ ਹੋਈਆਂ ਨੇ। ਤਾਂ ਯਾਦ ਕਰਾ ਦਈਏ, ਇੰਡੀਆ ਅਲਾਇੰਸ ਨੂੰ ਸ਼ੁਰੂਆਤ ਕਰਨ ਵਾਲੇ ਹੀ nitish kumar ਸਨ, ਸਭ ਤੋਂ ਪਹਿਲਾਂ ਜੁੜੇ। ਔਰ ਨਾਲ ਹੀ ਜਦੋਂ ਗੱਲ ਕੀਤੀ ਜਾਵੇ ਤਾਂ ਬਿਹਾਰ ਦੇ ਵਿੱਚ ਵੱਡੀ ਹਲਚਲ ਮਚੀ ਜਾਂ ਕਹਿ ਲਈਏ ਕਿ ਖੇਲਾ ਹੋਇਆ, ਜਿਸ ਦਾ ਜ਼ਿਕਰ ਵਾਰ-ਵਾਰ ਹੋ ਰਿਹਾ ਸੀ, ਤਾਂ ਉਹ ਖੇਲਾ nitish kumar ਨੇ ਹੀ ਕੀਤਾ ਔਰ ਇੰਡੀਆ ਅਲਾਇੰਸ ਦਾ ਸਾਥ ਛੱਡ ਦਿੱਤਾ। ਔਰ ਕੁੱਲ ਮਿਲਾ ਕੇ ਇਲਜ਼ਾਮ ਤਰਾਸ਼ੀਆਂ ਸਿੱਧੀ ਕਾਂਗਰਸ ਤੇ ਮੜੀਆਂ ਗਈਆਂ। ਤਾਂ ਬਹੁਤ ਸਾਰੇ ਇਲਜ਼ਾਮ ਜਿਹੜੇ ਨੇ ਉਸ ਸਮੇਂ ਲੱਗੇ ਸਨ ਕਿ ਬਿਲਕੁਲ ਸਾਰੀਆਂ ਪਾਰਟੀਆਂ ਨੇ ਤਾਂ ਬਣਦਾ ਹੱਕ ਹੋਣਾ ਚਾਹੀਦਾ ਹੈ, ਪਰ ਉਸ ਤਰੀਕੇ ਦੇ ਨਾਲ ਡੀਲ ਨਹੀਂ ਹੋ ਰਿਹਾ। ਤਾਂ ਸਾਰਾ ਕੁਝ ਵੇਖਣ ਨੂੰ ਮਿਲਿਆ ਔਰ ਬਿਹਾਰ ਦੇ ਵਿੱਚ ਹਲਚਲ ਮਚੀ ਪੂਰੀ ਔਰ ਫਿਰ ਸਾਥ ਛੱਡ ਦਿੱਤਾ ਗਿਆ ਸੀ, ਕਿਉਂਕਿ ਆਰਜੇਡੀ ਵੀ ਹਿੱਸਾ ਸੀ ਇੰਡੀਆ ਅਲਾਇੰਸ ਦਾ ਔਰ ਜੇਡੀਯੂ ਵੀ, ਤਾਂ ਇਹ ਦੋਵੇਂ ਪਾਰਟੀਆਂ ਇਕੱਠੀਆਂ ਸਨ। ਪਰ ਉਸ ਤੋਂ ਬਾਅਦ ਵੱਖਰੇ ਹੋ ਕੇ nitish kumar NDA ਦੇ ਨਾਲ ਆ ਜਾਂਦੇ ਨੇ ਔਰ ਹੁਣ ਇਹ ਇਹ ਇੱਕ ਸਥਿਤੀ ਬਣੀ ਹੋਈ ਨਜ਼ਰ ਆ ਰਹੀ ਹੈ ਕਿ ਬਾਰਾਂ ਸੀਟਾਂ ਜੇਡੀਯੂ ਨੂੰ ਮਿਲੀਆਂ ਨੇ, ਜਿਸ ਤੋਂ ਬਾਅਦ nitish kumar ਤੇ ਨਜ਼ਰਾਂ ਟਿਕੀਆਂ ਹੋਈਆਂ।
आज दिल्ली में NDA की बैठक है, जिसमें सभी घटक दलों के नेताओं को बुलाया है। nitish kumar जी भी इसमें शामिल हो रहे हैं और जेडीयू की तरफ से वो पत्र भी दिया जाएगा जिसमें NDA की भी सपोर्ट है, नरेंद्र मोदी जी को प्रधानमंत्री बनाने की भी सपोर्ट है।
NDA से डिमांड मंत्रिमंडल।
बगैर अनकंडीशनल हमारी सपोर्ट है। अलबत्ता इच्छा जरूर है कि बिहार को विशेष राज्य का दर्जा मिले, जो बिहार की जनता के हित में है। विशेष राज्य के दर्जे के बगैर बिहार का विकास असंभव है।
गठबंधन के मामले में जो है मजबूती के साथ गठबंधन के साथियों को विश्वास में लेकर के सरकार चलाने के मामले में, साथ लेकर के चलने के मामले में नरेंद्र मोदी जी आचे पर के खड़े हैं। अगर इतनी सीटें अगर कहीं गलती से कांग्रेस पार्टी को होती तो अपने साथियों को चिमटे से भी नहीं छूती। और अभी भी उनको जितनी सीटें मिली हैं उसके बाद जो है उनका अहंकार जो है वो आसमान पर है। ये बात अलग है कि कांग्रेस जो है वो वेंटिलेटर पे हो, लेकिन उसका अहंकार एक्सीलेटर पर दिखाई पड़ रहा है। अरे भाई, हम अब सरकार, जनता ने जनादेश दे दिया, मोदी जी के नेतृत्व में सरकार बनेगी और उसके साथ ही साथ हम सबको लेकर के, सब सबके साथ संपर्क के साथ, संवाद के साथ, समन्वय के साथ हम सरकार के जो सुशासन के सफ़र को आगे बढ़ाएंगे। जो सुधार से जुड़े हुए मुद्दे हैं, सामाजिक, आर्थिक, शैक्षणिक, उसमें सबका सहयोग लेंगे। ये नरेंद्र मोदी जी हमेशा करते रहे हैं, हमेशा करेंगे, तो इसमें कहीं कोई कन्फ्यूज़न नहीं। लेकिन यहाँ पर ये दिक्कत है, जो अभी सो कॉल्ड आप गठबंधन कह रहे हैं, इसमें जो है वो ख़ानदान तो अनेक हैं लेकिन ख्वाहिशें एक हैं, और इसमें ये हज़ारों ख्वाहिशें ऐसी कि हर ख्वाहिश पे दम निकले, तो इनके अरमान तो इतने हैं कि पता नहीं कितने कम निकले। तो इसलिए जो है वो इन ख्वाहिशों का कोई अंत नहीं है।
ਤਾਂ ਬਿਲਕੁਲ ਕੇਸੀ ਤਿਆਗੀ ਨੂੰ ਤੁਸੀਂ ਸੁਣ ਰਹੇ ਸੀ ਔਰ ਕੁੱਲ ਮਿਲਾ ਕੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਇੱਛਾਵਾਂ ਜ਼ਰੂਰ ਰੱਖੀਆਂ ਹੋਈਆਂ ਨੇ ਔਰ ਵਿਸ਼ੇਸ਼ ਦਰਜਾ ਸਭ ਤੋਂ ਪਹਿਲਾਂ ਦੱਸ ਦਈਏ ਕਿ ਬਿਹਾਰ ਤਾਂ ਲੰਬੇ ਸਮੇਂ ਤੋਂ ਮੰਗ ਕਰ ਰਿਹਾ ਹੈ, ਸੂਬੇ ਦਾ ਜਿਹੜਾ ਵਿਸ਼ੇਸ਼ ਦਰਜਾ ਹੈ ਉਹ ਦਿੱਤਾ ਜਾਵੇ। ਤਾਂ ਜਦੋਂ ਪਾਰਟਨਰਸ਼ਿਪ ਜਾਂ ਕਹਿ ਲਈਏ ਕਿ ਅਲਾਈਅੰਸ ਨੂੰ ਛੱਡਿਆ ਸੀ ਤਾਂ ਉਸ ਵੇਲੇ ਕੇਸੀ ਤਿਆਗੀ ਦਾ ਹੀ ਬਿਆਨ ਆਇਆ ਸੀ ਔਰ ਕੇਸੀ ਤਿਆਗੀ ਹੀ ਮੂਹਰੇ ਆ ਕੇ ਇਹ ਕਹਿੰਦੇ ਹੋਏ ਨਜ਼ਰ ਆਏ ਸਨ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਇੱਥੇ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਉਹਨਾਂ ਜ਼ਿਆਦਾ ਬਣਦਾ ਜਿਹੜਾ ਮਾਨ ਸਤਿਕਾਰ ਹੈ ਪੁੱਛਿਆ ਨਹੀਂ ਜਾ ਰਿਹਾ ਅਲਾਈਅੰਸ ਦੇ ਵਿੱਚ। ਤਾਂ ਇਹ ਸਾਰੇ ਇਲਜ਼ਾਮ ਉਹਨਾਂ ਨੇ ਹੀ ਲਗਾਏ ਸੀ ਔਰ ਅੱਜ ਵੀ ਉਹੀ ਕਹਿ ਰਹੇ ਨੇ ਕਿ ਕੁੱਲ ਮਿਲਾ ਕੇ ਸਾਡੀਆਂ ਆਪਣੀਆਂ ਕੁਝ ਇੱਛਾਵਾਂ ਨੇ ਔਰ ਹੋਣੀਆਂ ਵੀ ਚਾਹੀਦੀਆਂ ਨੇ, ਜਿਸ ਨੂੰ ਅਸੀਂ ਅੱਗੇ ਰੱਖਾਂਗੇ। ਪਰ ਫਿਲਹਾਲ ਤੱਕ ਉਹਨਾਂ ਨੇ ਆਪਣੇ ਪੂਰੇ ਅਸੀਂ ਕਹਿ ਲਈਏ ਕਿ ਇਸ ਤਰੀਕੇ ਦੇ ਨਾਲ ਪੱਤੇ ਜਿਹੜੇ ਨੇ ਉਹ ਨਹੀਂ ਖੋਲੇ। ਪਰ ਜਿੱਥੋਂ ਤੱਕ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ NDA ਦਾ ਪੱਲੜਾ ਜ਼ਰੂਰ ਭਾਰੀ ਹੈ ਔਰ ਉਹਨਾਂ ਦੇ ਕੋਲ ਹਾਲੇ ਤੱਕ ਦੀ ਗੱਲ ਕੀਤੀ ਜਾਵੇ ਤਾਂ ਨੰਬਰ ਜਿਹੜੇ ਨੇ ਉਹ ਬਹੁਮਤ ਤੋਂ ਵੀ ਕਿਤੇ ਜ਼ਿਆਦਾ ਨੇ NDA ਦੇ ਕੋਲ। ਵੱਖਰੇ ਤੌਰ ਤੇ ਜੇਕਰ ਇਕੱਲੇ ਤੌਰ ਤੇ ਬੀਜੇਪੀ ਦਾ ਜ਼ਿਕਰ ਕੀਤਾ ਜਾਏ ਤਾਂ ਨੰਬਰ ਇੰਨੇ ਜ਼ਿਆਦਾ ਨਹੀਂ ਹਨ ਬਹੁਮਤ ਦੇ ਵਿੱਚ।
ਹਾਰ ਤੋਂ ਬਾਅਦ ਤਰਨਜੀਤ ਸੰਧੂ ਦਾ ਬਿਆਨ ਆਇਆ ਹੈ। ਪਹਿਲਾ ਬਿਆਨ ਆਇਆ ਹੈ ਕਿ ਲੋਕਾਂ ਦਾ ਫੈਸਲਾ ਮਨਜ਼ੂਰ ਹੈ। ਅੰਮ੍ਰਿਤਸਰ ਤੋਂ ਬੀਜੇਪੀ ਤੋਂ ਤਰਨਜੀਤ ਸੰਧੂ ਚੋਣ ਮੈਦਾਨ ਦੇ ਵਿੱਚ ਸਨ, ਪਰ ਹਾਰ ਗਏ ਨੇ। ਤਾਂ ਵਰਕਰਾਂ ਤੇ ਸਮਰਥਕਾਂ ਦਾ ਧੰਨਵਾਦ ਉਹਨਾਂ ਨੇ ਜ਼ਰੂਰ ਕੀਤਾ। ਅੰਮ੍ਰਿਤਸਰ ਦੇ ਲਈ ਅੱਗੇ ਵੀ ਕੰਮ ਕਰਦਾ ਰਹਾਂਗਾ, ਤਰਨਜੀਤ ਸੰਧੂ ਦੇ ਵੱਲੋਂ ਕਿਹਾ ਗਿਆ ਹੈ। ਅੰਮ੍ਰਿਤਸਰ ਤੋਂ ਭਾਜਪਾ ਉਮੀਦਵਾਰ ਸਨ ਤਰਨਜੀਤ ਸੰਧੂ। ਲਗਾਤਾਰ ਦੱਸ ਦਈਏ, ਕੱਲ ਦਾ ਜ਼ਿਕਰ ਕੀਤਾ ਜਾਵੇ, ਹਾਲਾਂਕਿ ਜਦੋਂ ਰੁਝਾਨ ਆ ਰਹੇ ਸਨ ਤਾਂ ਤਰਨਜੀਤ ਸੰਧੂ ਪਹਿਲੇ ਨੰਬਰ ਤੇ ਵੀ ਸ਼ੁਰੂਆਤ ਦੇ ਵਿੱਚ ਹੋਏ, ਪਰ ਉਸ ਤੋਂ ਬਾਅਦ ਫਿਰ ਪਿੱਛੇ ਹੀ ਖਿਸਕਦੇ ਗਏ। ਔਰ ਇਹ ਤੁਹਾਨੂੰ ਅੰਕੜਾ ਦਿਖਾ ਰਹੇ ਹਾਂ, ਤੀਸਰੇ ਨੰਬਰ ਤੇ ਆਏ ਨੇ ਤਰਨਜੀਤ ਸੰਧੂ, ਪਰ ਦੋ ਲੱਖ ਸੱਤ ਹਜ਼ਾਰ ਦੋ ਸੌ ਪੰਜ ਵੋਟਾਂ ਜ਼ਰੂਰ ਮਿਲੀਆਂ ਨੇ, ਤਾਂ ਇੱਕ ਵੱਡਾ ਅੰਕੜਾ ਹਾਸਲ ਕੀਤਾ ਹੈ। ਦੂਸਰੇ ਨੰਬਰ ਤੇ ਕੁਲਦੀਪ ਸਿੰਘ ਧਾਲੀਵਾਲ ਰਹੇ ਨੇ ਦੋ ਲੱਖ ਚੌਦਾਂ ਹਜ਼ਾਰ ਵੋਟਾਂ ਦੇ ਨਾਲ ਔਰ ਜੇਤੂ ਰਹੇ ਨੇ ਦੋ ਲੱਖ ਪਚਵੰਜਾ ਹਜ਼ਾਰ ਤੋਂ ਜ਼ਿਆਦਾ ਵੋਟਾਂ ਦੇ ਨਾਲ ਗੁਰਜੀਤ ਔਜਲਾ। ਤਾਂ ਤਰਨਜੀਤ ਸੰਧੂ ਦੇ ਵੱਲੋਂ ਲੋਕਾਂ ਦਾ ਧੰਨਵਾਦ ਕੀਤਾ ਗਿਆ।
ਮੈਂ ਸਾਰੇ ਵੋਟਰਾਂ ਨੂੰ ਤੇ ਅੰਮ੍ਰਿਤਸਰੀਆਂ ਨੂੰ ਧੰਨਵਾਦ ਦਿੰਦਾ ਆ ਕਿ ਅਸੀਂ ਸਾਰਿਆਂ ਨੇ ਮਿਲ ਕੇ ਪੀਸਫੁਲ ਇਲੈਕਸ਼ਨ ਕੀਤੀ ਆ ਤੇ ਦੋ ਲੱਖ ਛੇ ਹਜ਼ਾਰ ਪਲੱਸ ਲੋਕਾਂ ਨੇ ਮੇਰੇ ਲਈ ਵੀ ਵੋਟ ਕੀਤੀ ਔਰ ਬਾਕੀਆਂ ਲਈ ਵੀ। ਤੇ ਮੈਂ ਖਾਸ ਤੌਰ ਤੇ ਆਪਣੇ ਕਾਰਿਆਕਰਤਾ ਤੇ ਹੋਰ ਜਿਹੜੇ ਸਪੋਰਟਰ ਸੀ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਤੇ ਗਰਮੀਆਂ 'ਚ ਡਟ ਕੇ ਸਾਥ ਦਿੱਤਾ। ਤੁਸੀਂ ਦੇਖਿਆ ਕਿ ਜਿਹੜਾ ਸਾਡਾ ਕਲੀਅਰ ਏਜੰਡਾ ਸੀਗਾ, ਉਹ ਕਾਫੀ ਲੋਕਾਂ ਤੱਕ ਪਹੁੰਚਿਆ ਤੇ ਮੇਰੀ ਕਮਿਟਮੈਂਟ ਉਸ ਏਜੰਡੇ 'ਚ ਹੈਗੀ ਆ ਤੇ ਮੈਂ ਆਪਣੇ ਘਰ ਸਮੁੰਦਰੀ ਹਾਊਸ ਅੰਮ੍ਰਿਤਸਰ 'ਚ ਹੀ ਰਹਿਣਾ ਆ ਤੇ ਅੰਮ੍ਰਿਤਸਰ ਲਈ ਖਾਸ ਤੌਰ ਤੇ ਵਿਕਸਿਤ ਅੰਮ੍ਰਿਤਸਰ ਅੰਮ੍ਰਿਤਸਰ ਦੀ ਕਰ ਸਕਾਂਗਾ, ਮੈਂ ਕਰਾਂਗਾ।
ਡਿਊਰਿੰਗ ਕੰਪੇਨ ਵੀ ਪਤਾ ਲੱਗ ਗਿਆ ਸੀਗਾ, ਕਿਉਂਕਿ ਅਸੀਂ ਪਿੰਡਾਂ ਜਦੋਂ ਜਾਂਦੇ ਸੀ, ਸ਼ਹਿਰਾਂ 'ਚ ਜਾਂਦੇ ਸੀ, ਇੱਕੋ ਮਾਹੌਲ ਸੀਗਾ ਵੀ ਜੀ ਅਸੀਂ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਜਿਤਾਉਣਾ ਹੀ ਜਿਤਾਉਣਾ। ਤੇ ਮੈਂ ਪਹਿਲਾਂ ਵੀ ਕਹਿੰਦਾ ਸੀ ਇੱਕ ਪਰਸੈਂਟ ਜਿੱਤ ਹੋਣੀ ਹੈ ਤੇ ਅੱਜ ਇੱਕ ਪਰਸੈਂਟ ਜਿੱਤ ਜਿਹੜੀ ਆ ਹੋਈ ਹੈ।
ਸਭ ਤੋਂ ਪਹਿਲਾਂ ਮੀਤ ਹੇਅਰ ਦਾ ਨਾਮ ਅਨਾਉਂਸ ਹੋਇਆ ਸੀ, ਢਾਈ ਮਹੀਨੇ ਪੂਰਾ ਗਰਮੀ 'ਚ ਮਿਹਨਤਾਂ ਕੀਤੀਆਂ ਨੇ, ਹੁਣ ਅੱਜ ਫਲ ਮਿਲਿਆ, ਕਿਵੇਂ ਕਿੰਨੀ ਖੁਸ਼ੀ ਹੈ?
ਇਕੱਲੇ ਮੀਤ ਨੇ ਮਿਹਨਤ ਨਹੀਂ ਕੀਤੀ ਆ, ਜਿਹੜੇ ਹਜ਼ਾਰਾਂ ਤੁਰੇ ਫਿਰਦੇ ਨਾ, ਸਾਰਿਆਂ ਨੇ ਮਿਹਨਤ ਕੀਤੀ ਆ। ਅੜਤਾਲੀ ਅੜਤਾਲੀ ਡਿਗਰੀ 'ਚ ਇਹ ਡੋਰ ਟੂ ਡੋਰ ਕਰਦੇ ਰਹੇ ਆ। ਇਹ ਪਿੰਡਾਂ 'ਚ ਜਿਹੜੀਆਂ ਮੈਂ ਤਾਂ ਜਾ ਕੇ ਸਿਰਫ ਦਸ ਮਿੰਟ ਬੋਲਣਾ ਹੁੰਦਾ ਸੀ, ਪਹਿਲਾਂ ਮੀਟਿੰਗ ਅਰੇਂਜ ਕਰਨੀ, ਲੋਕਾਂ ਨੂੰ ਬੁਲਾ ਕੇ ਲਿਆਉਣਾ, ਡੋਰ ਟੂ ਡੋਰ ਕਹਿ ਕੇ ਆਉਣਾ। ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ। ਉਸ ਮਿਹਨਤ ਦਾ ਨਤੀਜਾ ਕਿ ਅੱਜ ਅਸੀਂ ਵੱਡੀ ਲੀਡ ਤੇ ਜਿੱਤੇ ਆ।
ਤਾਂ ਹੁਣ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ। ਅਕਾਲੀ ਦਲ ਨੂੰ ਤੇਰਾਂ ਸੀਟਾਂ ਦੇ ਵਿੱਚੋਂ ਮਹਿਜ਼ ਇੱਕ ਸੀਟ ਹਾਸਲ ਹੋਈ ਹੈ, ਯਾਨੀ ਕਿ ਜੋ ਬਾਦਲ ਪਰਿਵਾਰ ਦਾ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਹੈ ਬਠਿੰਡਾ, ਉੱਥੋਂ ਇੱਕ ਵਾਰ ਫਿਰ ਹਰਸਿਮਰਤ ਕੌਰ ਬਾਦਲ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ। ਲਗਾਤਾਰ ਚੌਥੀ ਵਾਰ ਜਿਹੜੇ ਕਿ ਐਮਪੀ ਬਣੇ ਨੇ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਇਸ ਜਿੱਤ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਜਸ਼ਨ ਮਨਾ ਮਨਾਇਆ ਗਿਆ। ਸੁਖਬੀਰ ਸਿੰਘ ਬਾਦਲ, ਹਰਸਿਮਰਤ ਬਾਦਲ ਨਜ਼ਰ ਆ ਰਹੇ ਨੇ, ਨਾਲ ਵਰਕਰ ਸਮਰਥਕ ਉਹਨਾਂ ਦੇ ਘਰ ਪਹੁੰਚੇ ਤੇ ਇਸ ਜਿੱਤ ਦੀ ਉਹਨਾਂ ਨੂੰ ਵਧਾਈ ਦਿੱਤੀ ਗਈ। ਤੇਰਾਂ ਸੀਟਾਂ ਦੇ ਵਿੱਚੋਂ ਇੱਕ ਸੀਟ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ ਵਿੱਚ ਗਈ ਹੈ ਤੇ ਨਾਲ ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਅੰਕੜਾ ਜਿਹੜਾ ਕਿ ਸਾਹਮਣੇ ਆਇਆ ਹੈ ਕਿ ਦਸ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਤੱਕ ਜ਼ਬਤ ਹੋ ਗਈ। ਹਾਲਾਂਕਿ ਆਪਣਾ ਮਜ਼ਬੂਤ ਕਿਲਾ ਜਿਹੜਾ ਕਿ ਅਕਾਲੀ ਦਲ ਬਠਿੰਡਾ ਵਾਲਾ ਬਚਾਉਣ ਦੇ ਵਿੱਚ ਜ਼ਰੂਰ ਕਾਮਯਾਬ ਹੋਇਆ। ਹਰਸਿਮਰਤ ਕੌਰ ਬਾਦਲ ਦੇ ਮੁਕਾਬਲੇ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਹਾਰ ਦਾ ਸਾਹਮਣਾ ਕਰਨਾ ਪਿਆ, ਜੋ ਕਿ ਦੂਜੇ ਨੰਬਰ ਤੇ ਰਹੇ ਨੇ।
ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਿੱਥੇ ਮੈਂ ਗੁਰੂ ਸਾਹਿਬ ਦਾ ਕੋਟਾਨ ਕੋਟ ਧੰਨਵਾਦ ਕਰਦੀ ਹਾਂ ਕਿ ਸ਼ਾਇਦ ਤੇਰਾਂ ਵਿੱਚੋਂ ਇਕੱਲੇ ਇੱਕ ਹੀ ਅਕਾਲੀ ਦਲ ਦਾ ਉਮੀਦਵਾਰ ਹੈ ਜਿਹੜੀ ਚੌਥੀ ਵਾਰੀ ਇੱਕੋ ਪਾਰਟੀ ਤੇ ਇੱਕੋ ਹਲਕੇ ਤੋਂ ਖੜਿਆ ਹੈ, ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਇਸ ਜਿੱਤ ਦਾ ਸਿਹਰਾ ਮੇਰੇ ਇੱਕ ਇੱਕ ਵਰਕਰ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਿਰ ਤੋੜ ਮਿਹਨਤ ਕੀਤੀ, ਜਿੰਨਾ ਅੱਡੀ ਚੋਟੀ ਦਾ ਜ਼ੋਰ ਮੇਰੇ ਵਰਕਰਾਂ ਨੇ ਲਾਇਆ। ਚੌਥੀ ਵਾਰੀ ਇੱਕ ਹਲਕੇ ਤੋਂ ਜਿੱਤਣਾ ਤੇ ਪਹਿਲੀ ਵੀ ਲੀਡਾਂ ਤੋਂ ਤਿੰਨ ਗੁਣਾ ਵੱਧ ਜਿੱਤਣਾ, ਇਹ ਸਿਹਰਾ ਵੀ ਮੇਰੇ ਵਰਕਰਾਂ ਦਾ, ਇਹ ਮਿਹਨਤ ਵੀ ਮੇਰੀ ਵਰਕਰਾਂ ਦੀ ਤੇ ਇਹ ਜਿੱਤ ਬਠਿੰਡਾ ਪਾਰਲੀਮੈਂਟਰੀ ਹਲਕੇ ਦੇ ਲੋਕਾਂ ਦੀ, ਜਿਨ੍ਹਾਂ ਨੇ ਇਸ ਨਿਮਾਣੀ ਸੇਵਾਦਾਰ ਨੂੰ ਇੱਕ ਵਾਰ ਫੇਰ ਆਪਣੀ ਸੇਵਾ ਦਾ ਮੌਕਾ ਬਖਸ਼ਿਆ। ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਆਹੀ ਅਰਦਾਸ ਕਰਦੀ ਹਾਂ ਕਿ ਜਿਹੜੀ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਮੈਨੂੰ ਆਹ ਸੇਵਾ ਬਖਸ਼ੀ ਹੈ, ਗੁਰੂ ਸਾਹਿਬ ਕਿਰਪਾ ਕਰਨ ਕਿ ਉਹਨਾਂ ਦੀ ਉਮੀਦਾਂ 'ਚ ਮੈਂ ਪੂਰੀ ਉਤਰ ਸਕਾਂ ਤੇ ਹੋਰ ਤਨਦੇਹੀ ਦੇ ਨਾਲ ਇਸ ਇਲਾਕੇ ਨੂੰ ਅੱਗੇ ਲਿਜਾਣ ਵਾਸਤੇ ਮੈਂ ਸੇਵਾ ਕਰ ਸਕਾਂ।
ਹਾਲਾਂਕਿ ਦੇਸ਼ ਦੇ ਵਿੱਚ ਜ਼ਰੂਰ NDA ਦੀ ਸਰਕਾਰ ਬਣਦੀ ਹੋਈ ਨਜ਼ਰ ਆ ਰਹੀ ਹੈ, ਪਰ ਪੰਜਾਬ ਦੇ ਵਿੱਚ ਬੀਜੇਪੀ ਖਾਤਾ ਤੱਕ ਵੀ ਨਹੀਂ ਖੋਲ ਸਕੀ। ਹਾਲਾਂਕਿ ਜੇਕਰ ਦੋ ਹਜ਼ਾਰ ਉੱਨੀ ਦੇ ਲੋਕ ਸਭਾ ਚੋਣ ਨਤੀਜਿਆਂ ਦੀ ਗੱਲ ਕੀਤੀ ਜਾਵੇ ਤਾਂ ਵੋਟ ਫੀਸਦ ਦੇ ਵਿੱਚ ਜ਼ਰੂਰ ਜਿਹੜਾ ਕਿ ਬੀਜੇਪੀ ਦਾ ਇਜ਼ਾਫਾ ਹੋਇਆ ਤੇ ਇਸੇ ਵੋਟ ਫੀਸਦ ਦੇ ਇਜ਼ਾਫੇ ਦਾ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਜ਼ਿਕਰ ਵੀ ਕੀਤਾ ਗਿਆ ਤੇ ਨਾਲ ਉਹਨਾਂ ਨੇ ਆਪਣੀ ਹਾਰ ਨੂੰ ਵੀ ਜਿਹੜਾ ਕਿ ਪੰਜਾਬ ਦੇ ਵਿੱਚ ਸਵੀਕਾਰ ਕੀਤਾ।
ਮੇਰੀ ਆਪਣੀ, ਪਰ ਲੋਕਾਂ ਨੇ ਫਤਵਾ ਦਿੱਤਾ ਹੈ ਤੇ ਉਸ ਫਤਵੇ ਨੂੰ ਮੈਂ ਸਵੀਕਾਰ ਕਰਦਾ। ਪਰ ਮੈਂ ਉੱਥੇ ਆ ਵੀ ਮੰਨਦਾ ਕਿ ਆ ਜਿਹੜਾ ਵੋਟ ਹੈ, ਆ ਵੋਟ ਆਮ ਆਦਮੀ ਪਾਰਟੀ ਦੇ ਖਿਲਾਫ ਪਿਆ ਹੈ। It is exactly a replication, it has been repeated again. ਜਿਹੜਾ ਦੋ ਹਜ਼ਾਰ ਬਾਈ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਰਵਾਇਤੀ ਪਾਰਟੀਆਂ ਦੇ ਖਿਲਾਫ ਵੋਟ ਪਾਇਆ ਸੀਗਾ, ਨਾ ਕਿ ਆਮ ਆਦਮੀ ਨੂੰ ਪਾਇਆ ਸੀਗਾ, ਉਹ ਜਿਹੜਾ ਵੋਟ ਪਿਆ ਸੀਗਾ ਉਹ ਕਾਂਗਰਸ ਤੇ ਅਕਾਲੀ ਪਾਰਟੀ ਦੇ ਖਿਲਾਫ ਪਿਆ ਸੀਗਾ ਤੇ ਆਮ ਨੂੰ ਗਿਆ ਸੀਗਾ। ਐਤਕੀ ਜਿਹੜਾ ਵੋਟ ਆ ਹੁਣ ਪਿਆ, ਉਹ ਵੋਟ ਆਮ ਆਦਮੀ ਪਾਰਟੀ ਦੇ ਖਿਲਾਫ ਪਿਆ।
ਤੇ ਉਹਦੇ ਰਿਜ਼ਲਟ ਤੁਹਾਡੇ ਸਾਹਮਣੇ ਹੈ। ਜਿਹੜਾ ਵੋਟ ਸ਼ੇਅਰ ਹੈ, ਕਾਂਗਰਸ ਦਾ ਵੋਟ ਸ਼ੇਅਰ ਦੇਖੋ, ਸਿਰਫ ਤਿੰਨ ਫੀਸਦੀ ਵਧਿਆ। ਇਹ ਅੰਕੜੇ ਬਾਅਦ 'ਚ ਬੈਠ ਕੇ ਖੁਲਾਸੇ ਨਾਲ ਕਰਾਂਗੇ, ਪਰ ਅੱਜ ਮੈਂ ਕਹਿਣਾ ਚਾਹੁੰਦਾ ਇਹ ਲੋਕ ਜਿਹੜੇ ਆਪਣੀ ਬਗਲਾਂ ਮਾਰ ਰਹੇ ਹੈ, ਆਹ ਵੋਟ ਕਾਂਗਰਸ ਪਾਰਟੀ ਨੂੰ ਨਹੀਂ, ਆਹ ਵੋਟ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਪਾਇਆ ਤੇ ਉਹ ਜਿਹੜਾ ਆਹ ਵੋਟ ਸ਼ਿਫਟ ਹੋਇਆ, ਕਿਤੇ ਬਿਆਲੀ ਪਰਸੈਂਟ ਤੋਂ ਘਟ ਕੇ ਹੈ, ਜਿਹੜੇ ਛੱਬੀ ਪਰਸੈਂਟ ਤੇ ਆਏ ਹੈ, ਉਹ ਕਰੀਬਨ ਸੋਲਾਂ ਪਰਸੈਂਟ ਵੋਟ ਜਿਹੜਾ ਘਟਿਆ, ਉਹ ਮੈਂ ਸਮਝਦਾ ਡਾਇਰੈਕਟ ਟ੍ਰਾਂਸਫਰ ਲੋਕਾਂ ਨੇ ਬੀਜੇਪੀ ਦੇ ਕਾਰਜਕਰਤਾਵਾਂ ਦੀ ਹਿੰਮਤ ਦੇ ਉੱਤੇ ਜੌਦ ਕਰਦੇ ਉਹਦੇ ਵਿੱਚ ਬੀਜੇਪੀ ਦਾ ਸ਼ੇਅਰ ਵਧਿਆ। ਤੇ ਇਹਨੂੰ ਦੇਖਦੇ ਹੋਏ ਅੱਜ ਜਿਹੜੀਆਂ ਮੇਨ ਗੱਲਾਂ ਉੱਠ ਕੇ ਸਾਹਮਣੇ ਆਈਆਂ ਸਾਥੀਓ, ਆ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ, ਸਾਡੀ ਕਮਜ਼ੋਰੀ ਕਰਕੇ ਹੋ ਸਕਦਾ, ਸੁਨੀਲ ਦੀ ਕਮਜ਼ੋਰੀ ਕਰਕੇ ਅਸੀਂ ਕੋਈ ਸੀਟ ਨਹੀਂ ਜਿੱਤ ਸਕੇ, ਬਟ ਨੰਬਰ ਆਫ ਸੀਟ ਜਿੱਥੇ ਅਸੀਂ ਇੱਕ ਬੜੇ ਹੌਸਲੇ ਨਾਲ ਜਿਹੜੀ ਕਰੀਬਨ ਤਿੰਨ ਸੀਟਾਂ ਦੇ ਉੱਤੇ ਅਸੀਂ ਦੋ ਨੰਬਰ ਤੇ ਆਏ ਆ, ਪੰਜ ਸੀਟਾਂ ਦੇ ਉੱਤੇ ਕਰੀਬਨ ਤੀਜੇ ਨੰਬਰ ਤੇ ਆਏ ਆ, ਵੋਟ ਪਰਸੈਂਟੇਜ ਸਾਡਾ ਵਧਿਆ।
ਤੇ ਇਹਨਾਂ ਨਤੀਜਿਆਂ ਤੋਂ ਬਾਅਦ ਚ ਆਖਰਕਾਰ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਵਿਧਾਨ ਸਭਾ ਹਲਕੇ ਦੇ ਵਿੱਚ ਕਿਹੜੀ-ਕਿਹੜੀ ਸੀਟ ਤੇ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਤੁਹਾਨੂੰ ਵੀ ਵਿਸਥਾਰ ਦੇ ਨਾਲ ਦੱਸਦੇ ਹਾਂ। ਇੱਕ ਇੱਕ ਕਰਕੇ ਤੁਹਾਨੂੰ ਵਿਸਥਾਰ ਦੇ ਨਾਲ ਦੱਸਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਡੇਰਾ ਬਾਬਾ ਨਾਨਕ ਦੀ। ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਗੁਰਦਾਸਪੁਰ ਤੋਂ ਐਮਪੀ ਚੁਣੇ ਗਏ ਨੇ, ਜਿੱਤ ਗਏ ਨੇ, ਤਾਂ ਡੇਰਾ ਬਾਬਾ ਨਾਨਕ ਸੀਟ ਹੁਣ ਖਾਲੀ ਹੋ ਜਾਵੇਗੀ ਉਹਨਾਂ ਦੇ ਅਸਤੀਫੇ ਤੋਂ ਬਾਅਦ ਚ ਇੱਥੇ ਜ਼ਿਮਨੀ ਚੋਣ ਹੋਵੇਗੀ। ਇਸੇ ਤਰ੍ਹਾਂ ਹੁਸ਼ਿਆਰਪੁਰ ਦਾ ਵਿਧਾਨ ਸਭਾ ਹਲਕਾ ਚੱਬੇਵਾਲ, ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਕਿ ਆਮ ਆਦਮੀ ਪਾਰਟੀ ਨੂੰ ਹੁਸ਼ਿਆਰਪੁਰ ਤੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ, ਤਾਂ ਚੱਬੇਵਾਲ ਸੀਟ ਖਾਲੀ ਹੋ ਜਾਵੇਗੀ, ਇੱਥੇ ਜ਼ਿਮਨੀ ਚੋਣ ਹੋਵੇਗੀ। ਗਿੱਦੜਬਾਹਾ ਤੋਂ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਰਾਜਾ ਵੜਿੰਗ ਲੁਧਿਆਣਾ ਤੋਂ ਐਮਪੀ ਬਣ ਗਏ, ਜਿੱਤ ਗਏ, ਤਾਂ ਗਿੱਦੜਬਾਹਾ ਸੀਟ ਵੀ ਖਾਲੀ ਹੋ ਜਾਵੇਗੀ, ਇੱਥੇ ਵੀ ਜ਼ਿਮਨੀ ਚੋਣ ਹੋਵੇਗੀ। ਬਰਨਾਲਾ ਤੋਂ ਮੀਤ ਹੇਰ ਜਿਹੜੇ ਕਿ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ।
ਅੱਗੇ ਵਧਾਂਗੇ ਤਾਂ ਯਾਮਨੀ ਗੋਮਰ ਨੇ ਹਾਰ ਕਬੂਲੀ ਹੈ। ਤਾਂ ਪੈਸਿਆਂ ਤੇ ਸਾਧਨਾਂ ਦੀ ਘਾਟ ਉਹਨਾਂ ਨੇ ਦੱਸੀ ਹੈ ਕਿ ਉਸ ਦੇ ਕਰਕੇ ਹਾਰ ਹੋਈ ਹੈ। ਜੇਕਰ ਪੈਸੇ ਤੇ ਸਾਧਨ ਹੁੰਦੇ, ਉਹਨਾਂ ਕਿਹਾ ਕਿ ਤਾਂ ਨਤੀਜੇ ਕੁਝ ਹੋਰ ਹੋਣੇ ਸਨ। ਤਾਂ ਅੱਗੇ ਵੀ ਕਾਂਗਰਸ ਦੇ ਲਈ ਕੰਮ ਕਰਦੀ ਰਹਾਂਗੀ, ਯਾਮਨੀ ਗੋਮਰ ਨੇ ਕਿਹਾ ਹੈ। ਯਾਮਨੀ ਗੋਮਰ ਨੇ ਦੱਸੀ ਕਿ ਵਰਕਰਾਂ ਦਾ ਧੰਨਵਾਦ ਕੀਤਾ ਔਰ ਹੁਸ਼ਿਆਰਪੁਰ ਤੋਂ ਕਾਂਗਰਸ ਦੇ ਉਮੀਦਵਾਰ ਨੇ ਯਾਮਨੀ ਗੋਮਰ ਉਮੀਦਵਾਰ ਸਨ ਔਰ ਰਾਜਕੁਮਾਰ ਚੱਬੇਵਾਲ ਇੱਥੋਂ ਜਿੱਤ ਹਾਸਲ ਹੋਈ ਆਮ ਆਦਮੀ ਪਾਰਟੀ ਨੂੰ। ਦੂਜੇ ਨੰਬਰ ਤੇ ਯਾਮਨੀ ਗੋਮਰ ਰਹੇ ਨੇ ਤਾਂ ਕਾਂਗਰਸ ਪਾਰਟੀ ਤੋਂ ਔਰ ਦੱਸ ਦਈਏ ਕਿ ਦੋ ਲੱਖ ਉਨਾਹਠ ਹਜ਼ਾਰ ਸੱਤ ਸੌ ਅੜਤਾਲੀ ਵੋਟਾਂ ਉਹਨਾਂ ਨੂੰ ਮਿਲੀਆਂ ਨੇ ਔਰ ਤਿੰਨ ਲੱਖ ਤਿੰਨ ਹਜ਼ਾਰ ਤੋਂ ਜ਼ਿਆਦਾ ਵੋਟਾਂ ਦੇ ਨਾਲ ਰਾਜਕੁਮਾਰ ਚੱਬੇਵਾਲ ਜੇਤੂ ਰਹੇ। ਤੀਜੇ ਨੰਬਰ ਤੇ ਬੀਜੇਪੀ ਰਹੀ ਔਰ ਚੌਥੇ ਤੇ ਸ਼੍ਰੋਮਣੀ ਅਕਾਲੀ ਦਲ।
ਸ਼ਾਇਦ ਲੜਾਈ ਬਹੁਤ ਹੀ ਜ਼ਿਆਦਾ ਵੱਡੀ ਸੀ ਤੇ I think ਜਿੰਨੇ ਪੈਸੇ ਉਹ ਲਾ ਸਕਦੇ ਸੀ ਜਾਂ ਉਹਨਾਂ ਨੇ ਲਾਏ, ਮੇਰੇ ਕੋਲ ਨਹੀਂ ਸੀ। ਮੇਰੇ ਕੋਲ ਸਾਧਨਾਂ ਦੀ ਵੀ ਕਮੀ ਕਮੀ ਸੀ ਤੇ ਤਿੰਨ ਹਲਕੇ ਸਾਡੇ ਖਾਲੀ ਪਏ ਸੀ, ਜਿੱਦਾਂ ਕਿ ਸ਼ੁਰੂ ਤੋਂ ਸਾਰੇ ਕਹਿ ਹੀ ਰਹੇ ਸੀ, ਚੱਬੇਵਾਲ ਖਾਲੀ ਹੈ, ਹੁਸ਼ਿਆਰਪੁਰ ਖਾਲੀ ਹੈ ਤੇ ਭੁਲੱਥ ਤੋਂ ਖੈਰਾ ਜੀ ਸੰਗਰੂਰ ਇਲੈਕਸ਼ਨ ਲੜ ਰਹੇ ਸੀ। ਤਿੰਨ ਹਲਕੇ ਖਾਲੀ ਪਏ ਸੀ, ਪਰ ਫਿਰ ਵੀ ਮੈਂ ਕਹਾਂਗੀ ਕਿ ਸਾਰਿਆਂ ਨੇ ਮਿਲ ਕੇ ਬਹੁਤ ਹੀ ਵਧੀਆ ਲੜਾਈ ਲੜੀ। ਅਸੀਂ ਬਿਲਕੁਲ ਟਫ ਕੰਪੀਟੀਸ਼ਨ ਉਹਨਾਂ ਨੂੰ ਦਿੱਤਾ। ਇੱਕ ਵਾਰ ਤੇ ਮੇਰੇ ਖਿਆਲ ਉਹ ਵੀ ਘਬਰਾ ਹੀ ਗਏ ਹੋਣੇ ਹੈ ਕਿ ਸ਼ਾਇਦ ਉਹ ਜੰਗ ਹਾਰ ਜਾਣਗੇ। ਬਟ ਚਲੋ ਕੋਈ।